Aam Aadmi Party ਦੀ ਸਰਕਾਰ ਨੇ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਤੇ ਛਾਤੀ ਠੋਕ ਕੇ ਕਿਹਾ ਕਿ ਸਾਡੀ ਪਾਰਟੀ ਨੇ ਹੁਣ ਲਾਅ ਆਫੀਸਰਾਂ ਨੂੰ ਜਿਹੜਾ ਉਹਨਾਂ ਦਾ ਬਣਦਾ ਹੱਕ ਸੀਗਾ ਰਿਜ਼ਰਵੇਸ਼ਨ, ਉਹ ਦੇ ਦਿੱਤੀ ਹੈ। ਔਰ ਨਾਲ ਹੀ ਨਾਲ ਮੇਰਾ ਖਿਆਲ 94 ਇਹਨਾਂ ਦੇ ਐਮਐਲਏ ਸਾਹਿਬਾਨਾਂ ਨੇ ਹਰ ਜਗ੍ਹਾ ਤੇ ਉਹਨਾਂ ਨੂੰ ਕਾਗਜ਼ ਫੜਾਤਾ, ਕਿਉਂਕਿ ਇਦਾਂ ਹੀ ਕਰਦੀ ਆ aam admi party ਕਿ ਆਹ ਤੁਸੀਂ ਬੋਲਣਾ ਹੈ ਕੇਵਲ। 94 ਦੇ 94 ਐਮਐਲਏ ਨੇ ਪ੍ਰੈਸ ਕਾਨਫਰੰਸ ਦੇ ਰਾਹੀਂ ਕਿਹਾ ਕਿ ਇੱਕ ਬੜਾ ਵੱਡਾ ਤੋਹਫਾ ਜਿਹੜਾ ਅਸੀਂ ਸਰਵਿਸ ਵਿੱਚ ਰਿਜ਼ਰਵੇਸ਼ਨ ਦੇਣ ਦਾ ਸੀਗਾ, ਬੜੇ ਸਾਲਾਂ ਤੋਂ ਲਟਕਿਆ ਆ ਰਿਹਾ ਸੀ, ਉਹ aam admi party ਨੇ ਨਿਭਾਤਾ ਤੇ ਹੁਣ ਲਾਅ ਆਫੀਸਰਸ ਨੂੰ ਰਿਜ਼ਰਵੇਸ਼ਨ ਦੇ ਮੁਤਾਬਕ ਉਹਨਾਂ ਦਾ ਅਸੀਂ ਹੱਕ ਦੇਣ ਜਾ ਰਹੇ ਹਾਂ। ਮੈਂ ਇਹ ਦੱਸਣਾ ਚਾਹੁੰਦਾ ਕਿ ਰਿਜ਼ਰਵੇਸ਼ਨ ਦੇ ਵਿੱਚ ਜਿਹੜਾ ਹੱਕ ਹੈ, ਇਹ ਕਨਸਟੀਟਿਊਸ਼ਨ ਦਾ ਜਿਹੜਾ ਪੈਰਾ 16(4 ਹੈ, ਉਹਦੇ ਵਿੱਚ ਆਲਰੇਡੀ ਮੈਂਸ਼ਨ ਹੈਗਾ। ਇਹ ਕਿਸੇ ਨੇ ਇਹਨੂੰ ਲਾਗੂ ਨਹੀਂ ਕੀਤਾ। ਇਹ ਤਾਂ ਜਦੋਂ ਦਾ ਸੰਵਿਧਾਨ ਬਣਿਆ ਉਦੋਂ ਦਾ ਇਹ ਹੱਕ ਬਣਦਾ ਹੈ ਕਿ ਰਿਜ਼ਰਵੇਸ਼ਨ ਅਦਰ ਜਿਹੜੀਆਂ ਕਮਿਊਨਿਟੀਜ਼ ਹੈਗੀਆਂ ਉਹਨਾਂ ਦੇ ਬਾਰੇ ਰਿਜ਼ਰਵੇਸ਼ਨ ਉਹਨਾਂ ਨੂੰ ਦਿੱਤੀ ਜਾਵੇ। ਇਹ ਤੁਹਾਡਾ ਫੈਸਲਾ ਨਹੀਂ ਹੈ, ਇਹ ਬਾਬਾ ਸਾਹਿਬ ਅੰਬੇਦਕਰ ਦੇ ਬਣਾਏ ਹੋਏ ਸੰਵਿਧਾਨ ਦਾ, ਇਹ ਜਦੋਂ ਦਾ ਸੰਵਿਧਾਨ ਬਣਿਆ ਉਦੋਂ ਦਾ ਮੇਰੇ ਕੋਲੇ ਕਨਸਟੀਟਿਊਸ਼ਨ ਦੀ ਕਾਪੀ ਹੈ, ਉਹਦੇ 'ਚ ਇਹ ਹੱਕ ਲਿਖਿਆ ਸੀ। ਪਰ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ 70 ਸਾਲਾਂ ਵਿੱਚ ਤੋਂ ਬਾਅਦ ਇਹ ਅਸੀਂ ਲਾਗੂ ਕਰਨ ਲੱਗੇ ਹਾਂ। ਸੋ ਇਹਦੀ ਸੱਚਾਈ ਹੈ ਉਹ ਮੈਂ ਕੁਝ ਤੁਹਾਨੂੰ ਦੱਸਣਾ ਚਾਹੁੰਦਾ। 2006 ਦੇ ਵਿੱਚ ਕਾਂਗਰਸ ਪਾਰਟੀ ਦੀ ਗਵਰਨਮੈਂਟ ਸੀਗੀ ਔਰ ਉਦੋਂ ਇਹ ਪੰਜਾਬ ਦੇ ਵਿੱਚ ਐਕਟ ਜਿਹੜਾ ਹੈ ਹੋਂਦ ਵਿੱਚ ਆਇਆ। ਉਹ ਐਕਟ ਦੀ ਕਾਪੀ ਵੀ ਮੇਰੇ ਕੋਲੇ ਇੱਥੇ ਮੌਜੂਦ ਹੈ। ਆਹ ਐਕਟ ਦੀ ਕਾਪੀ ਹੈ ਜਿਹਦੇ ਵਿੱਚ ਇਹ ਕਿਹਾ ਗਿਆ ਕਿ 25% ਅਲੱਗ-ਅਲੱਗ 25% ਐਸਸੀਜ਼ ਵਾਸਤੇ ਤੇ 12% ਜਿਹੜਾ ਕੋਟਾ ਹੈ ਉਹ ਬੀਸੀ ਵਾਸਤੇ ਐਕਟ ਬਣਾ ਦਿੱਤਾ ਗਿਆ ਕਨਸਟੀਟਿਊਸ਼ਨ ਦੇ ਆਧਾਰ ਤੇ। ਔਰ ਇਹਦੇ ਵਿੱਚ ਕਹਿ ਦਿੱਤਾ ਗਿਆ ਕਿ reservation shall be applicable to vacancies to be filled on ad hoc basis, short term vacancies, daily wages staff, and staff on contract basis। ਯਾਨੀ ਕਿ ਇਹਨਾਂ ਸਾਰੇ ਇਸ ਤਰ੍ਹਾਂ ਦੀ ਜਦੋਂ ਰਿਕਰੂਟਮੈਂਟ ਕਰਾਂਗੇ, ਇਹਨਾਂ ਦੇ ਵਿੱਚ ਇਹ ਕੋਟਾ ਲਾਗੂ ਹੋਏਗਾ। ਚਾਹੇ ਐਡਹੌਕ ਬੇਸਿਸ ਤੇ ਤੁਸੀਂ ਕਰਨਾ ਹੈ, ਚਾਹੇ ਕੰਟਰੈਕਟ ਬੇਸਿਸ ਤੇ ਕਰਨਾ ਹੈ, ਚਾਹੇ ਤੁਸੀਂ ਵੈਕੈਂਸੀਜ਼ ਫਿਲ ਅਪ ਕਰਨੀ ਹੈ, 25% ਕੋਟਾ ਸ਼ਡਿਊਲ ਕਾਸਟ ਵਾਸਤੇ ਤੇ 12% ਕੋਟਾ ਤੁਸੀਂ ਬੈਕਵਰਡ ਕਲਾਸਿਸ ਵਾਸਤੇ ਰੱਖਣਾ ਹੈ। ਇਸ ਤੋਂ ਬਾਅਦ 10 ਸਾਲ ਅਕਾਲੀ ਦਲ ਦੀ, ਇਹ ਐਕਟ ਸਾਡੀ ਸਰਕਾਰ ਨੇ ਬਣਾਇਆ, ਕਾਂਗਰਸ ਪਾਰਟੀ ਨੇ। ਐਕਟ ਦੀ ਮੈਂ ਤੁਹਾਨੂੰ ਕਾਪੀ ਪ੍ਰੋਵਾਈਡ ਕਰਾ ਦਿਆਂਗਾ। 10 ਸਾਲ ਅਕਾਲੀ ਦਲ ਦੀ ਸਰਕਾਰ ਰਹੀ, ਲੇਕਿਨ ਉਹਨਾਂ ਨੇ ਇਹਦੇ ਤੇ ਕਿਸੇ ਤਰੀਕੇ ਦਾ ਕੋਈ ਗੌਰ ਨਹੀਂ ਫਰਮਾਈ। ਹਾਲਾਂਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਉਹ ਕਹਿੰਦੇ ਸੀ ਵੀ ਸਾਡੀ ਜਿਹੜਾ ਰਾਜ ਆ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈ। ਹੁਣ ਕਾਂਗਰਸ ਗਵਰਨਮੈਂਟ ਨੇ 19/12/2021 ਨੂੰ ਇੱਕ ਲੈਟਰ ਇਸ਼ੂ ਕੀਤਾ ਏਜੀ ਆਫਿਸ ਦੇ ਆਫਿਸ ਵਿੱਚ ਕਿ ਲਾਅ ਆਫੀਸਰ ਦੀ ਅੰਗੇਜਮੈਂਟ ਸਮੇਂ ਸਰਕਾਰ ਦੇ ਪਾਸ ਕੀਤੇ ਹੋਏ ਐਕਟ, ਯਾਨੀ ਕਿ 2006 ਦਾ ਜਿਹੜਾ ਪਾਸ ਕੀਤਾ ਹੋਇਆ ਐਕਟ ਹੈ, ਉਹਨੂੰ ਲਾਗੂ ਕੀਤਾ ਜਾਵੇ। ਕਿਹਨੇ ਕਿਹਾ? 9/12/2021 ਨੂੰ ਕਾਂਗਰਸ ਪਾਰਟੀ ਦੀ ਗਵਰਨਮੈਂਟ ਸੀ, ਉਹਨੇ ਕਿਹਾ ਵੀ ਕਾਂਗਰਸ ਸਮੇਂ ਦਾ ਬਣਾਇਆ ਹੋਇਆ ਐਕਟ, ਇਹਨੂੰ ਲਾਗੂ ਕੀਤਾ ਜਾਵੇ। ਤੇ ਫਿਰ ਆਹ ਕਾਂਗਰਸ ਗਵਰਨਮੈਂਟ ਦੀ ਉਹ ਲੈਟਰ ਹੈ ਜਿਹਦੇ ਤੇ ਦਸਤਖਤ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਹੋਰਾਂ ਦੇ ਕਿ ਇਹ ਐਕਟ ਨੂੰ ਲਾਗੂ ਕੀਤਾ ਜਾਵੇ। ਨੋਟਿੰਗ ਕਾਂਗਰਸ ਸੀਐਮ ਦੀ, ਜਿਹੜੇ ਉਸ ਵੇਲੇ ਦੇ ਪੰਜਾਬ ਦੇ ਸੀਐਮ ਸੀ, ਉਹਨਾਂ ਦੀ ਨੋਟਿੰਗ ਵੀ ਹੈ। ਇਹ ਤੁਹਾਨੂੰ ਅਸੀਂ ਪ੍ਰੋਵਾਈਡ ਕਰਾ ਦਿਆਂਗੇ ਤਾਂ ਜੋ ਇਹ ਸਾਰੇ ਦਾ ਸਾਰਾ ਐਕਟ ਬਣਾਉਣ ਦਾ ਕੰਮ ਤੇ ਉਹਨੂੰ ਲਾਗੂ ਕਰਨ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ। ਹੁਣ 2022 ਦੇ ਵਿੱਚ aam admi party ਦੀ ਸਰਕਾਰ ਆ ਗਈ। ਸੋ ਬਾਬਾ ਸਾਹਿਬ ਅੰਬੇਦਕਰ ਦੀ ਮਗਰਲੇ ਪਾਸੇ ਫੋਟੋ ਤਾਂ ਲਾ ਲਈ ਇਹਨਾਂ ਨੇ, ਲੇਕਿਨ 2022 ਤੋਂ ਬਾਅਦ ਅੱਜ 2025 ਆ ਗਿਆ ਹੈ। ਇਹਨਾਂ ਨੇ ਇਸ ਗੱਲ ਬਾਰੇ ਬਿਲਕੁਲ ਧਿਆਨ ਨਹੀਂ ਦਿੱਤਾ, ਤਵੱਜੋ ਨਹੀਂ ਦਿੱਤੀ। ਬਾਰ-ਬਾਰ ਉਹ ਲੋਕ ਆਪਣਾ ਹੱਕ ਮੰਗਦੇ ਰਹੇ ਔਰ ਇਹਨਾਂ ਨੇ ਕਿਸੇ ਗੱਲ ਪਿੱਛੇ ਧਿਆਨ ਨਹੀਂ ਦਿੱਤਾ। ਫਿਰ ਕੀ ਹੋਇਆ? ਇਹਨਾਂ ਨੇ ਇੱਕ ਚਿੱਠੀ ਕੱਢੀ, ਸੀਐਮ ਦੀ ਨੋਟਿੰਗ ਹੈ ਇਹ ਵੀ, ਜਿਹੜੀ ਕਿ ਐਡਵੋਕੇਟ ਜਨਰਲ ਦੇ ਆਫਿਸ ਚੋਂ ਆਈ ਤੇ ਉਹਦੇ ਤੇ ਸੀਐਮ ਸਾਹਿਬ ਦੇ ਵੀ ਦਸਤਖਤ ਹੈ ਆਦਰਨੀਆ ਭਗਵੰਤ ਸਿੰਘ ਮਾਨ ਹੋਰਾਂ ਦੇ।
ਉਹਨਾਂ ਨੇ ਕਿਹਾ, ਇਹ ਹੁਣ ਅਗਰ ਮੈਂ ਪੜ੍ਹ ਕੇ ਸੁਣਾਵਾਂ ਤੁਹਾਨੂੰ, ਵੇਅਰ is that, ਐਨਕ ਦਿਓਗੇ? ਇਹਦੇ ਤੇ ਲਿਖਿਆ ਕਿ ਇਹ ਜਿਹੜੀ ਰਿਜ਼ਰਵੇਸ਼ਨ ਜਾਂ ਐਕਟ ਦੀ ਗੱਲ ਤੁਸੀਂ ਕਰਦੇ ਹੋ, it would not be appropriate grant the benefit of the reservation in the new engagement of process of law officer. If approved, approval should be obtained regarding the office proposal by submitting in the Chief Minister Punjab so that further action can be taken regarding the new engagement process accordingly. ਉਹਨਾਂ ਨੇ ਲਿਖਿਆ ਵੀ ਇਹ ਐਪਰੋਪ੍ਰੀਏਟ ਹੈ, ਸਾਡੇ ਇਨਐਪਰੋਪ੍ਰੀਏਟ ਹੈ ਕਿ ਇਹ ਬਣਦਾ ਨਹੀਂ ਹੈ। ਕਿਹਨੇ ਕਿਹਾ? ਐਡਵੋਕੇਟ ਜਨਰਲ ਆਫਿਸ ਨੇ। ਤੇ ਸੀਐਮ ਨੇ ਉਸ ਤੋਂ ਬਾਅਦ ਉਹਦੇ ਤੇ ਦਸਤਖਤ ਕਰਕੇ ਕਿਹਾ, ਅਪਰੂਵ ਕਰਤਾ ਵੀ what you are saying, that is right, correct. ਇਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕੀਤਾ। ਜਿਹੜੇ ਅੱਜ 94 ਬੰਦੇ ਕਹਿ ਰਹੇ ਆ ਕਿ ਇਹ ਤਾਂ ਦੇਖੋ ਜੀ, ਪ੍ਰੈਸ ਕਾਨਫਰੰਸ ਕਰਕੇ ਅਸੀਂ ਕਾਨੂੰਨ ਲੈ ਕੇ ਆਏ ਹਾਂ, ਤੁਹਾਡਾ ਅਸੀਂ ਹੱਕ ਦਿੱਤਾ ਹੈ। ਤੁਸੀਂ ਹੱਕ ਨਹੀਂ ਦਿੱਤਾ, ਤੁਸੀਂ ਹੱਕ ਖੋਇਆ ਹੈ। ਹੱਕ ਕਾਂਗਰਸ ਪਾਰਟੀ ਨੇ 2006 ਚ ਐਕਟ ਬਣਾ ਕੇ ਦਿੱਤਾ ਤੇ 2021 ਤੇ ਮੋਹਰ ਲਾ ਕੇ ਉਸ ਵੇਲੇ ਨੋਟਿੰਗ ਸੀਐਮ ਨੇ ਜਿਹੜੀ ਕੀਤੀ, ਉਹ ਦਿੱਤਾ। ਫਿਰ ਕੀ ਹੋਇਆ? ਹਾਂ, ਇਹ 20/4/22, 20/4/22 ਨੂੰ ਇਹ ਗੱਲ ਹੋਈ। ਉਸ ਤੋਂ ਬਾਅਦ ਪੋਸਟ ਐਡਵਰਟਾਈਜ਼ਮੈਂਟ ਹੋਈਆਂ 21/4/2022 ਨੂੰ, ਜਿਹਦੇ ਵਿੱਚ ਵਿਦਆਊਟ SC BC ਤੁਸੀਂ ਉਹਨਾਂ ਪੋਸਟਾਂ ਨੂੰ ਐਡਵਰਟਾਈਜ਼ ਕਰ ਦਿੱਤਾ ਗਿਆ, ਜਾਣੀ ਕਿ ਇਸ ਐਕਟ ਦੀਆਂ ਧੱਜੀਆਂ ਉਡਾਈਆਂ। ਜੋ ਨੋਟੀਫਿਕੇਸ਼ਨ ਕਾਂਗਰਸ ਪਾਰਟੀ ਨੇ ਕੀਤਾ ਸਰਕਾਰ ਵੇਲੇ, ਜਦੋਂ ਸਾਡੀ ਸਰਕਾਰ ਸੀਗੀ, ਆ ਪਿਛਲੀ ਸਰਕਾਰ ਵੇਲੇ, ਉਹਦੀ ਵੀ ਅਣਦੇਖੀ ਕਰ ਦਿੱਤੀ ਗਈ। ਫਿਰ ਕੀ ਹੋਇਆ? ਫਿਰ 22/8/2022 ਨੂੰ 58 ਪੋਸਟ ਐਸਸੀ ਰਿਜ਼ਰਵੇਸ਼ਨ ਕੱਢੀਆਂ 1.75 ਸਾਲਾਂ ਬਾਅਦ, ਯਾਨੀ ਕਿ ਤੁਹਾਡੀ ਸਰਕਾਰ ਨੂੰ 2 ਸਾਲ ਹੋ ਗਏ ਸੀ, 18 ਮਹੀਨਿਆਂ ਬਾਅਦ ਤੁਸੀਂ ਕੱਢੀਆਂ ਕਿ ਹੁਣ ਅਸੀਂ ਰਿਜ਼ਰਵੇਸ਼ਨ ਉਸ ਐਕਟ ਦੇ ਮੁਤਾਬਕ ਕਰਦੇ ਹਾਂ ਜਿਹੜਾ ਕਾਂਗਰਸ ਪਾਰਟੀ ਲੈ ਕੇ ਆਈ ਹੈ, ਜਿਹੜਾ ਸੰਵਿਧਾਨ ਦਾ ਹਿੱਸਾ ਹੈ। ਔਰ ਇਹ ਹੋਇਆ ਜੀ, ਮੈਂ ਸਾਰੀਆਂ ਤਰੀਕਾਂ ਦੇ ਦੂੰਗਾ। 22/8/2022 ਨੂੰ ਇਹਨਾਂ ਨੇ ਦੁਬਾਰੇ ਕਿਹਾ, 18 ਮਹੀਨੇ ਤਾਂ ਇਹਨਾਂ ਨੇ ਵੈਸੇ ਹੀ ਜਿਹੜੇ ਰਿਕਰੂਟ ਕੀਤੇ ਸੀ ਜਿਹੜੇ ਲਾਅ ਆਫੀਸਰ, ਉਹਦੇ ਵਿੱਚ ਇਹਨਾਂ ਨੇ SC BC ਵਾਲੀ ਜਿਹੜਾ ਉਹ ਐਕਟ ਦੀ ਪ੍ਰੋਵੀਜ਼ਨ ਹੀ ਉਡਾਤੀ ਤੇ ਆਪਣੀ ਮਰਜ਼ੀ ਨਾਲ ਲੋਕਾਂ ਨੂੰ ਰੱਖਿਆ ਤੇ ਉਡਾਤਾ।
ਪਰ 22/8/2022 ਨੂੰ ਜਦੋਂ ਦਬਾਅ ਵਧਿਆ, ਲੋਕਾਂ ਨੇ ਕਿਹਾ ਸਾਡਾ ਹੱਕ ਬਣਦਾ ਹੈ, ਕਨਸਟੀਟਿਊਸ਼ਨ ਅਧਿਕਾਰ ਹੈ, ਬਾਬਾ ਸਾਹਿਬ ਅੰਬੇਦਕਰ ਦੀ ਤੁਸੀਂ ਗੱਲ ਕਰਦੇ ਹੋ, ਤਾਂ ਫਿਰ ਇਹਨਾਂ ਨੇ 58 ਪੋਸਟਾਂ ਐਸੀਆਂ ਕੱਢੀਆਂ ਕਿ ਹੁਣ ਅਸੀਂ 18 ਮਹੀਨਿਆਂ ਬਾਅਦ ਕਿ ਅਸੀਂ ਐਸਸੀ ਰਿਜ਼ਰਵੇਸ਼ਨ ਤੇ OBC ਆ ਗਈਆਂ, ਉਹਦੇ ਵਿੱਚ ਵੀ OBC ਉਡਾ ਦਿੱਤਾ ਗਿਆ। ਕੇਵਲ ਐਸਸੀ ਕੈਟਾਗਰੀ ਦੇ ਵਾਸਤੇ ਅੱਧੇ ਲੋਕਾਂ ਨੂੰ ਹੱਕ ਦਿੱਤਾ। ਚੰਗੀ ਗੱਲ ਹੈ, ਬਹੁਤ ਬਿਹਤਰੀਨ ਗੱਲ ਸੀ, ਦੇਰ ਹੋਇਆ ਦਰੁਸਤ ਹੋਇਆ, ਲੇਕਿਨ ਉਹਦੇ ਚ BC ਉਡਾ ਦਿੱਤੇ ਗਏ, 12% ਜਿਹੜਾ BC ਦਾ ਸੀਗਾ। ਤੇ ਇਹ ਜਿਹੜੀਆਂ ਰੱਖੇ ਵੀ ਵਿਚਾਰੇ ਜਿਹੜੇ 58 ਬੰਦਿਆਂ ਦੀਆਂ ਪੋਸਟਾਂ ਕੱਢੀਆਂ ਸੀ, ਉਹ ਕੇਵਲ 2 ਮਹੀਨੇ ਕੇ ਮਹੀਨਾ ਰਹੇ। ਉਹਨਾਂ ਨੂੰ ਕੀਤਾ ਇਹਨਾਂ ਨੇ ਫਿਲ ਕੀਤਾ ਫੈਬਰੂਅਰੀ 2024 ਨੂੰ, ਤੇ ਮਾਰਚ 2025 ਚ ਉਹਨਾਂ ਨੂੰ ਹਟਾ ਵੀ ਦਿੱਤਾ ਗਿਆ। ਹੁਣ ਦੁਬਾਰੇ ਕਰ ਰਹੇ। ਕਹਿਣ ਦਾ ਮਤਲਬ ਇਹ ਹੈ, ਹੁਣ ਜਿਹੜੀਆਂ ਪੋਸਟਾਂ ਦੀ ਐਡਵਰਟਾਈਜ਼ਮੈਂਟ ਆਈ ਹੈ, ਉਹ ਵੀ ਕਿਤੇ ਨਾ ਕਿਤੇ ਵਿਦਆਊਟ BC ਜਿਹੜਾ ਕੋਟਾ ਸੀਗਾ 12% ਦਾ, ਉਹਦੇ ਬਿਨਾ ਅੱਜ ਜਿਹੜੀ ਐਡਵਰਟਾਈਜ਼ਮੈਂਟ ਆਈ ਆ, new post without OBC reservation, Government of Department of Home Affairs ਦਾ ਜਿਹੜਾ ਆਈ ਹੈ ਨੋਟੀਫਿਕੇਸ਼ਨ, ਇਹ ਵੀ BC ਲੋਕਾਂ ਦੇ 12% ਜਿਹੜਾ ਕੋਟਾ ਦੇਣਾ ਸੀ ਉਹਨਾਂ ਤੋਂ ਬਿਨਾ ਆ ਗਈ ਹੈ। ਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹ ਵੀ ਉਹਨਾਂ ਦਾ ਸੰਵਿਧਾਨਿਕ ਹੱਕ ਜਿਹੜਾ ਸੀਗਾ ਉਹ ਖੋਹ ਲਿਆ ਗਿਆ ਹੈ। 157 ਟੋਟਲ ਜਿਹੜੀਆਂ ਪੋਸਟ ਹੈ, ਉਹਦੇ ਵਿੱਚ 25% ਐਸਸੀਜ਼ ਦਾ ਕੋਟਾ ਵੀ ਹੈ ਨਾ ਜੀ, ਲੇਕਿਨ 25% ਰਿਜ਼ਰਵ ਕੈਟਾਗਰੀ ਐਸਸੀਜ਼ ਦਾ ਸੀਗਾ, 12% OBC ਦਾ ਸੀਗਾ। ਐਕਟ ਮੁਤਾਬਕ, ਕਨਸਟੀਟਿਊਸ਼ਨ ਦੇ ਮੁਤਾਬਕ ਤੁਹਾਨੂੰ ਉਹਨਾਂ ਨੂੰ ਵੀ ਕੋਟਾ ਦੇਣਾ ਬਣਦਾ OBCs ਨੂੰ, ਲੇਕਿਨ ਤੁਸੀਂ ਤਾਂ ਰਿਜ਼ਰਵ ਕੈਟਾਗਰੀ ਐਸਸੀਜ਼ ਨੂੰ ਵੀ 18 ਮਹੀਨਿਆਂ ਬਾਅਦ ਦਿੱਤਾ, ਤੇ 18 ਮਹੀਨਿਆਂ ਬਾਅਦ ਦੇ ਕੇ ਤੁਸੀਂ ਨਾਲ ਦੀ ਨਾਲ ਉਹਨਾਂ ਨੂੰ 7 ਮਹੀਨਿਆਂ 'ਚ ਫਾਰਗ ਵੀ ਕਰਤਾ, ਹੁਣ ਨਵੀਆਂ ਪੋਸਟਾਂ ਵਾਸਤੇ ਕਰਤਾ। ਸਾਡੀ ਇਹ ਮੰਗ ਹੈ ਕਿ 25% ਉਹ ਜਿਹੜਾ ਕਿ ਰਿਜ਼ਰਵ ਕੈਟਾਗਰੀ ਵਾਸਤੇ ਹੈ, ਐਸਸੀਆਂ ਵਾਸਤੇ, ਤੇ 12% OBCs ਵਾਸਤੇ ਜਿਹੜਾ ਉਹਨਾਂ ਦਾ ਹੱਕ ਹੈਗਾ, ਉਹ ਇਹਨੂੰ ਦੁਬਾਰੇ ਨੋਟੀਫਾਈਡ ਕਰਨ ਤੇ 12% ਜਿਹੜਾ ਕੋਟਾ ਲਾਅ ਆਫੀਸਰ ਦੀ ਜਿਹੜਾ ਬਣਦਾ ਹੈ ਇਸ ਐਕਟ ਦੇ ਮੁਤਾਬਕ, ਸੰਵਿਧਾਨ ਦੇ ਮੁਤਾਬਕ, ਉਹ 12% ਕੋਟਾ ਇਹ ਲਾਗੂ ਕਰਨ। ਨਾ ਕੇਵਲ ਇੱਥੇ ਹੀ, ਇਨ ਸਰਵਿਸ ਜਿੱਥੇ ਵੀ ਕਿਤੇ ਇਹ ਕਨਸਟੀਟਿਊਸ਼ਨ ਦੇ ਮੁਤਾਬਕ ਉਹਨਾਂ ਦਾ ਹੱਕ ਬਣਦਾ ਹੈ, ਉਹ ਖੋਇਆ ਨਾ ਜਾਵੇ। ਸੋ ਇਸ ਕਰਕੇ ਮੈਂ ਸਰਕਾਰ ਦੇ ਧਿਆਨ ਚ ਲਿਆਉਣਾ ਚਾਹਣਾ, ਖਾਸ ਕਰਕੇ ਮੁੱਖ ਮੰਤਰੀ ਸਾਹਿਬ ਦੇ, ਕਿ ਕਿਰਪਾ ਕਰਕੇ ਐਵੇਂ ਹੀ ਬੇਵਕੂਫ ਨਾ ਬਣਾਓ। ਤੁਹਾਡੀ ਜਿਹੜੀ ਮਨਸ਼ਾ ਸੀਗੀ, ਉਹ ਸ਼ਰੇਆਮ ਨਜ਼ਰ ਆਈ ਲੋਕਾਂ ਨੂੰ, ਕਿਉਂਕਿ ਤੁਸੀਂ ਇਨਐਪਰੋਪ੍ਰੀਏਟ ਦੱਸਿਆ ਜੋ ਏਜੀ ਆਫਿਸ ਨੇ ਦੱਸਿਆ। ਤੁਸੀਂ ਦਸਤਖਤ ਕੀਤੇ, ਕਾਊਂਟਰ ਸਾਈਨ ਹੈ ਕਿ ਬਿਲਕੁਲ ਇਹ ਠੀਕ ਹੈ ਜੋ ਤੁਸੀਂ ਕਹਿ ਰਹੇ ਹੋ ਵੀ ਇੱਥੇ ਰਿਜ਼ਰਵੇਸ਼ਨ ਨਹੀਂ ਹੋਣੀ ਚਾਹੀਦੀ। ਪਰ ਇਸ ਦੇ ਬਾਵਜੂਦ ਜਨਤਾ ਦਾ ਰੋਹ ਦੇਖ ਕੇ, ਪ੍ਰੈਸ਼ਰ ਦੇਖ ਕੇ ਤੁਹਾਨੂੰ 18 ਮਹੀਨਿਆਂ ਬਾਅਦ ਯਾਦ ਆਈ ਸਾਡੇ ਦਲਿਤ ਭਰਾਵਾਂ ਦੀ। ਪਰ ਦਲਿਤ ਭਰਾਵਾਂ ਨੂੰ ਇਹ ਹੱਕ ਸ਼ੁਰੂ 'ਚ ਹੀ ਮਿਲ ਜਾਣਾ ਚਾਹੀਦਾ ਸੀਗਾ, ਲੇਕਿਨ OBCs ਦੀ ਹਜੇ ਵੀ ਤੁਹਾਨੂੰ ਯਾਦ ਨਹੀਂ ਆਈ। ਸੋ ਸਾਡੀ ਬੇਨਤੀ ਹੈ ਕਿ ਬਾਬਾ ਸਾਹਿਬ ਅੰਬੇਦਕਰ ਨੇ ਜੋ ਦਿੱਤੇ ਸੰਵਿਧਾਨ ਦੇ ਮੁਤਾਬਕ OBC ਸਾਡੇ ਭਰਾਵਾਂ ਨੂੰ ਵੀ ਉਹ ਬਣਦਾ ਜਿਹੜਾ ਹੱਕ ਹੈ, ਉਹ ਦੇਣਾ ਚਾਹੀਦਾ ਹੈ।